ਮੈਂ ਆਪਣੀ ਉਮਰ ਦੇ ਵਿੱਚ, ਮੈਂ 78 ਸਾਲ ਦੇ ਇਤਿਹਾਸ ਦੇ ਵਿੱਚ ਕਦੇ ਨਹੀਂ ਪੜ੍ਹਿਆ, ਕਦੇ ਨਹੀਂ ਦੇਖਿਆ, ਕਦੇ ਨਹੀਂ ਸੁਣਿਆ ਕਿ ਕਿਸੇ ਮੁਲਕ ਦਾ ਮੌਜੂਦਾ ਪ੍ਰਧਾਨ ਮੰਤਰੀ ਕਿਸੇ ਮੁਲਕ ਦੇ ਮੌਜੂਦਾ ਮੁੱਖ ਮੰਤਰੀ ਦੇ ਪੈਰਾਂ ਨੂੰ ਹੱਥ ਲਾ ਰਿਹਾ, ਜਿਹਨੂੰ ਹਿੰਦੀ 'ਚ ਕਹਿੰਦੇ ਚਰਨ ਸਪਰਸ਼, ਔਰ ਇੱਕ ਵਾਰੀ ਨਹੀਂ, ਦਰਜਨਾਂ ਮਰਤਬਾ। ਔਰ ਇਹ ਕੋਈ ਜਿਹੜੇ ਤੁਸੀਂ ਤਸੱਵਰ ਕਰੋ, ਕਿਤੇ ਜਵਾਹਰ ਲਾਲ ਨਹਿਰੂ ਨੂੰ ਕਿਸੇ ਦੇ ਪੈਰੀਂ ਹੱਥ ਲਾਉਂਦੇ ਦੇਖਿਆ? ਕਿਤੇ ਮੈਡਮ ਇੰਦਰਾ ਗਾਂਧੀ ਨੂੰ ਕਿਸੇ ਦੇ ਪੈਰੀਂ ਹੱਥ ਲਾਉਂਦੇ ਦੇਖਿਆ? ਕਿਤੇ ਡਾਕਟਰ ਮਨਮੋਹਨ ਸਿੰਘ ਨੂੰ ਕਿਸੇ ਦੇ ਪੈਰੀਂ ਹੱਥ ਲਾਉਂਦੇ ਦੇਖਿਆ? ਔਰ ਪ੍ਰਧਾਨ ਮੰਤਰੀ ਵੀ ਕੋਈ ਸਧਾਰਨ ਪ੍ਰਧਾਨ ਮੰਤਰੀ ਨਹੀਂ, ਪ੍ਰਾਈਮ ਮਿਨਿਸਟਰ ਮੋਦੀ ਵਰਗਾ ਪ੍ਰਧਾਨ ਮੰਤਰੀ ਜਿਹੜਾ ਚੀਨ ਤੇ ਅਮਰੀਕਾ ਦੇ ਰਾਸ਼ਟਰਪਤੀ ਦੇ ਅੱਗੇ ਨਹੀਂ ਝੁਕਦਾ, ਜੇ ਬਾਦਲ ਸਾਹਿਬ ਦੇ ਪੈਰਾਂ ਨੂੰ ਹੱਥ ਲਾਉਂਦਾ ਹੈ, ਤਾਂ ਜ਼ਾਹਿਰ ਹੈ ਕਿ ਬਾਦਲ ਸਾਹਿਬ ਦੇ ਵਿੱਚ ਕੋਈ ਜ਼ਾਤੀ ਖੂਬੀਆਂ ਸਨ, ਕੋਈ ਵਿਅਕਤੀਗਤ ਗੁਣ ਸੀਗੇ ਜਿਹੜੇ ਬਾਦਲ ਸਾਹਿਬ ਦੇ ਵਿੱਚ ਸੀਗੇ। ਔਰ ਇੱਕ ਗੁਣ ਜਿਹੜਾ ਮੈਨੂੰ ਬਾਦਲ ਸਾਹਿਬ ਦਾ ਪਤਾ ਹੈ, ਕਿਉਂਕਿ ਸਮਾਜ ਦੇ ਵਿੱਚ ਲੀਡਰ ਉਹ ਕਾਮਯਾਬ ਹੁੰਦਾ ਹੈ, ਉਹਦੀ ਮਕਬੂਲੀਅਤ ਹੁੰਦੀ ਹੈ, ਉਹਦੀ ਐਕਸੈਪਟੇਬਿਲਿਟੀ ਹੁੰਦੀ ਹੈ, ਜਿੱਥੋਂ ਅਰਸ਼ੀ ਸਾਹਿਬ ਨੇ ਇਸ਼ਾਰਾ ਕੀਤਾ ਕਿ ਜਿੱਥੇ ਹਰ ਵਰਗ ਦੇ ਲੋਕ, ਹਰ ਧਰਮ ਦੇ ਲੋਕ, ਹਰ ਜ਼ਾਤ ਦੇ ਲੋਕ, ਹਰ ਬਰਾਦਰੀ ਦੇ ਲੋਕ, ਉਦਾਹਰਣ ਦੇ ਤੌਰ ਤੇ ਮਹਾਰਾਜਾ ਰਣਜੀਤ ਸਿੰਘ, ਉਹਨਾਂ ਦੇ ਖਜ਼ਾਨਾ ਮੰਤਰੀ ਕੌਣ ਸੀ? ਪੰਡਿਤ ਦੀਨਾਨਾਥ। ਪ੍ਰਧਾਨ ਮੰਤਰੀ ਕੌਣ ਸੀ? ਫਕੀਰ ਅਜ਼ੀਜ਼ੁੱਦੀਨ। ਫੌਜਾਂ ਦੇ ਸਿਪਾਹ ਸਲਾਰ ਕੌਣ ਸੀ? ਹਰੀ ਸਿੰਘ ਨਲਵਾ। ਜੇ ਕਾਸ਼ੀ ਵਿਸ਼ਵਨਾਥ ਮੰਦਰ ਨੂੰ ਜੇ ਕਿਸੇ ਨੇ ਸੋਨਾ ਭੇਟ ਕੀਤਾ ਹੈ, ਤਾਂ ਉਹ ਲਾਹੌਰ ਦਾ ਜਿਹੜਾ ਮਹਾਰਾਜਾ ਸੀ, ਪੰਜਾਬ ਦਾ ਰਾਜਾ ਸੀ, ਰਣਜੀਤ ਸਿੰਘ ਨੇ ਕਾਸ਼ੀ ਵਿਸ਼ਵਨਾਥ ਮੰਦਰ ਨੂੰ ਸੋਨਾ ਭੇਟ ਕੀਤਾ। ਜੇ ਦਰਬਾਰ ਸਾਹਿਬ ਨੂੰ ਭੇਟ ਕੀਤਾ ਤਾਂ ਮਹਾਰਾਜਾ ਰਣਜੀਤ ਸਿੰਘ ਨੇ ਕੀਤਾ। ਇਸ ਵਜ੍ਹਾ ਨਾਲ ਔਰ ਬਾਦਲ ਸਾਹਿਬ ਨੂੰ ਵੀ ਪਰਮਾਤਮਾ ਨੇ ਇੱਕ ਉਹ ਸ਼ਖਸੀਅਤ ਦਿੱਤੀ, ਉਹ ਸਿਆਸੀ ਬਸੀਰਤ ਦਿੱਤੀ ਕਿ ਬਾਦਲ ਸਾਹਿਬ ਦੀ ਹਾਜ਼ਰੀ ਦੇ ਵਿੱਚ ਪੰਜਾਬ ਦੇ ਹਰ ਕੋਈ ਜ਼ਾਤ, ਧਰਮ, ਮਜ਼ਹਬ, ਨਸਲ, ਰੰਗ, ਇਲਾਕਾ, ਸਭ ਲੋਕ ਬਾਦਲ ਸਾਹਿਬ ਦੀ ਕੰਪਨੀ ਦੇ ਵਿੱਚ ਆਪਣੇ ਆਪ ਨੂੰ ਕੰਫਰਟੇਬਲ ਮਹਿਸੂਸ ਕਰਦੇ ਸੀ।